ਕਿਸ਼ੋਰ ਬਾਵਾ ਜੀ, ਜ਼ਿਲ੍ਹਾ ਪ੍ਰਧਾਨ barnala ਜੀ। ਇਹ ਸਾਡੀ ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਜਿਹੜੀ ਪੰਜਾਬ ਦੀ ਛੋਟਾ ਹਾਥੀ ਪਿਕਅਪ ਯੂਨੀਅਨ ਆ, ਸੋ ਉਹਦਾ ਮਸਲਾ ਜੀ, ਮਸਲਾ ਵੀ ਬਹੁਤ ਗੰਭੀਰ ਹੈ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਕੇਸ ਜਿੱਤੇ ਵੇ ਜਗਾੜੂ ਮੋਟਰਸਾਈਕਲ ਰੇਹੜੀਆਂ ਦਾ, ਜੋ ਅੱਜ ਤੱਕ ਸਰਕਾਰਾਂ ਨੇ ਬੰਦ ਨਹੀਂ ਕੀਤੀਆਂ। ਹਾਈ ਕੋਰਟ ਦਾ ਫੈਸਲਾ, ਅਸੀਂ ਕੇਸ ਜਿੱਤੇ ਵਾ, ਸਾਡੇ ਹੱਕ 'ਚ ਆਇਆ ਵਾ। ਅਸੀਂ ਉਹ ਬਹੁਤ ਵਾਰਾਂ ਮੰਗ ਪੱਤਰ ਦੇ ਚੁੱਕੇ ਹਾਂ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਲੇਕਿਨ ਅਫਸਰ ਸਾਹਿਬਾਨ ਵਿਸ਼ਵਾਸ ਦਵਾ ਦਿੰਦੇ ਨੇ। ਦੇਖੋ, ਉਹਨਾਂ ਦਾ ਫਰਜ਼ ਬਣਦਾ ਉਹਨਾਂ ਨੇ ਵਿਸ਼ਵਾਸ ਦਿਵਾਉਣਾ, ਉਹ ਵਿਸ਼ਵਾਸ ਦਵਾ ਕੇ ਤੁਰ ਚਲੇ ਜਾਂਦੇ ਨੇ, ਅਸੀਂ ਆਪਦੇ ਚਲੇ ਜਾਂਦੇ ਹਾਂ। ਪਰ ਅਫਸਰ ਸਾਹਿਬਾਨਾਂ ਦਾ ਨਹੀਂ ਕਸੂਰ, ਕਸੂਰ ਇੱਥੋਂ ਦੀ ਜਿਹੜੀ ਪੰਜਾਬ ਸਰਕਾਰ ਆ ਮੌਜੂਦਾ ਉਹਦਾ, ਕਿਉਂਕਿ ਇੱਕ ਆਪਾਂ ਜੇ ਮੋਟਰਸਾਈਕਲ ਦੇ ਉੱਤੇ ਤਿੰਨ ਜਣੇ ਬੈਠੇ ਆ ਤਾਂ ਆਪਣਾ ਚਲਾਨ ਆ ਜੀ। ਇੱਕ ਮੋਟਰਸਾਈਕਲ ਨੂੰ ਵੱਢ ਕੇ ਉਹਦੇ ਤਿੰਨ ਟਾਇਰ ਲਾਤੇ, ਕੀ ਉਹ ਕਾਨੂੰਨ ਦੇ ਵਿੱਚ ਲਿਖਿਆ ਜੀ? ਇਹ ਮੈਨੂੰ ਤਾਂ ਲੱਗਦੀ ਹਿੱਸਾ ਹੀ ਹੋ ਸਕਦਾ ਜੀ ਪੰਜਾਬ ਸਰਕਾਰ ਦਾ ਜਿਹੜੀ ਬੰਦ ਨਹੀਂ ਕਰ ਰਹੀ, ਕਿਉਂਕਿ ਪੰਜਾਬ ਸਰਕਾਰ ਤਾਂ ਦੇਖੋ ਇੱਕ ਹਾਈ ਕੋਰਟ ਨੂੰ ਵੀ ਚੈਲੰਜ ਕਰ ਰਹੀ ਆ। ਜੇ ਹਾਈ ਕੋਰਟ ਦਾ ਫੈਸਲਾ ਨਹੀਂ ਮੰਨਣਾ, ਫਿਰ ਹਾਈ ਕੋਰਟ ਕਾਹਦੇ ਵਾਸਤੇ ਬਣਾਇਆ ਗਾ ਆਪਾਂ? ਬਹੁਤ ਘਟਨਾਵਾਂ ਹੋ ਰਹੀਆਂ ਨੇ, ਬਹੁਤ ਮੰਦਭਾਗੀਆਂ ਘਟਨਾਵਾਂ ਹੋਈਆਂ। ਪਿੱਛੇ ਜਿਹੇ ਇੱਕ ਛੋਟੀ ਜਿਹੀ ਬੱਚੀ ਆ, ਉਹ ਤੜਫ ਰਹੀ ਹੈ, ਉਹ ਕਹਿ ਰਹੀ ਹੈ ਵੀ ਮੇਰੇ ਪਿਤਾ ਜੀ ਦੀ ਮਤਲਬ ਸੱਟਾਂ ਫੇਟਾਂ ਵੱਧ ਲੱਗੀਆਂ, ਸੀਰੀਅਸ ਹੈ, ਪਰ ਪਰਮਾਤਮਾ ਨੂੰ ਬਚਾ ਤਾਂ ਦਿੱਤਾ, ਲੇਕਿਨ ਉਹ ਪੂਰਾ ਇੱਕ ਸੱਤ ਅੱਠ ਸਾਲ ਦੀ ਬੱਚੀ ਹੈ, ਉਹ ਸੋਸ਼ਲ ਮੀਡੀਆ ਤੇ ਕਿੰਨਾ ਬੋਲ ਰਹੀ ਹੈ। ਜਗਾੜੂ ਲੱਖ 'ਚ ਵੀ ਨਹੀਂ ਜੀ, ਜਗਾੜੂ ਤਾਂ ਚਾਲੀ ਪੰਜਾਹ ਹਜ਼ਾਰ 'ਚ ਤਿਆਰ ਹੁੰਦਾ ਜੀ, ਜਿਹਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਮੋਟਰਸਾਈਕਲ ਚੋਰੀ ਰਿਹਾ ਜੀ। ਜਿੰਨਾ ਕ੍ਰਾਈਮ ਚੋਰੀ ਦਾ ਮੋਟਰਸਾਈਕਲਾਂ ਦਾ ਹੋ ਰਿਹਾ, ਉਹ ਸਾਰੇ 'ਚ ਜਾ ਰਿਹਾ। ਪਿੱਛੇ ਜੇ ਪੰਜ ਛੇ ਮਹੀਨੇ ਪਹਿਲਾਂ ਫਾਜ਼ਿਲਕਾ ਮੰਡੀ ਦੇ ਵਿੱਚ ਪ੍ਰਸ਼ਾਸਨ ਨੇ ਉੱਥੇ ਇੱਕ ਫੈਕਟਰੀ ਫੜੀ ਗਈ ਸੀ, ਮੈਂ ਤਾਂ ਫੈਕਟਰੀ ਕਹੂੰਗਾ, ਉਹ ਪ੍ਰਸ਼ਾ ਸੋਸ਼ਲ ਮੀਡੀਆ ਦੇ ਵਿੱਚ ਵੀ ਫੈਕਟਰੀ ਕਿਹਾ। ਉਹ ਮਿਸਤਰੀ ਕੋਲੋਂ ਪੱਚੀ ਤੋਂ ਤੀਹ ਮੋਟਰਸਾਈਕਲ ਚੋਰੀ ਦੇ ਉੱਥੇ ਫੜੇ ਨੇ ਉਹ, ਲੇਕਿਨ ਉਹਦੇ ਤੇ ਕੋਈ ਕੰਨ ਤੇ ਜੂੰ ਨਹੀਂ ਸਰਕੀ। ਚ ਲੱਗ ਰਿਹਾ। ਜੇ ਦੇਖੋ, ਸਾਡੀ ਇੱਕ ਮਜਬੂਰੀ ਓਵਰਲੋਡ ਪਾਉਣਾ। ਅਸੀਂ ਟਰਾਂਸਪੋਰਟ ਸੈਕਟਰੀ ਨਾਲ ਮੀਟਿੰਗ ਵੀ ਹੋਈ, ਜਿਹਦੇ ਵਿੱਚ ਤਿੰਨ ਮੰਤਰੀ ਸਾਹਿਬਾਨ ਵੀ ਬੈਠੇ, ਸਾਡੇ ਸੂਬਾ ਮੀਤ ਪ੍ਰਧਾਨ ਸੀਗੇ ਉੱਥੇ। ਉੱਥੇ ਸੁਝਾਅ ਵੀ ਦਿੱਤਾ ਵੀ ਡਰਾਈਵਰ ਦੀ ਜਿਹੜੀ ਆ ਮਤਲਬ ਨੀਤੀ ਆ, ਡਰਾਈਵਰ ਦੀ ਕੋਈ ਹੈਲਪ ਕਰਨ ਵਾਸਤੇ ਕੁਛ ਕੋਈ ਰੱਖਿਆ ਸਿਸਟਮ। ਉਹਨਾਂ ਨੂੰ ਸੁਝਾਅ ਦਿੱਤਾ ਵੀ ਅਸੀਂ ਇਹ ਕਹਿੰਦੇ ਵੀ ਡੀਜ਼ਲ ਟੈਕਸ ਲਾਓ ਸਾਨੂੰ, ਪੰਜ ਪੈਸੇ ਦੋ ਪੈਸੇ ਲਾਓ, ਲੇਕਿਨ ਜੇ ਇੱਕ ਡਰਾਈਵਰ ਦੀ ਮੌਤ ਹੋ ਜਾਂਦੀ ਆ, ਡਰਾਈਵਰ ਬੀਮਾ ਤਾਂ ਭਰ ਨਹੀਂ ਸਕਦਾ, ਉਹਦੀ ਮੌਤ ਹੁੰਦੀ ਆ, ਉਹਨੂੰ ਪੰਜ ਲੱਖ ਸੱਤ ਲੱਖ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ। ਪਰ ਜਿਹੜਾ ਹਿੱਟ ਐਂਡ ਰਨ ਕਾਨੂੰਨ ਬਣਾਤਾ ਸੈਂਟਰ ਗੌਰਮਿੰਟ, ਉਹ ਜਮਾਂ ਹੀ ਮਾਰਤਾ ਜੀ। ਲੇਕਿਨ ਜੋ ਵੀ ਡਰਾਈਵਰ ਆ, ਉਹ ਆਪਣੇ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਦੇਖੋ, ਅਫਸਰ ਸਾਹਿਬਾਨਾਂ ਨੂੰ ਲੈ ਕੇ ਜਾਣਾ ਗੱਡੀਆਂ ਦੇ ਵਿੱਚ, ਜਿਹੜਾ ਕੋਈ ਕਾਰ ਚਲਾਉਂਦਾ ਉਹ ਵੀ ਡਰਾਈਵਰ ਆ, ਜਿਹੜਾ ਕੋਈ ਐਰੋਪਲੇਨ ਚਲਾਉਂਦਾ ਉਹ ਵੀ ਡਰਾਈਵਰ ਆ, ਜੱਜ ਸਾਹਿਬਾਨਾਂ ਨੂੰ ਲੈ ਕੇ ਜਾਣਾ ਉਹ ਵੀ ਡਰਾਈਵਰਾਂ ਨੇ ਲੈ ਜਾਣਾ, ਮਾਲ ਢੋਆ ਢੋਆਈ ਕਰਨਾ ਉਹ ਵੀ ਡਰਾਈਵਰਾਂ ਨੇ ਕਰਨੀ ਹੈ ਜੀ। ਚਾਬੀਆਂ ਸੰਭਾਉਣਾ ਹੈ ਡੀਸੀ ਕੰਪਲੈਕਸ ਦੇ ਵਿੱਚ ਡੀਸੀ ਸਾਹਿਬਾਨਾਂ ਨੂੰ, ਪੰਜਾਬ ਦੇ ਸਾਰੇ ਕੋਨੇ-ਕੋਨੇ ਦੇ ਜ਼ਿਲ੍ਹਿਆਂ ਦੇ ਵਿੱਚ ਅੱਜ ਸਾਡੇ ਮੰਗ ਪੱਤਰ ਆ ਜਿਹੜੇ ਡੀਸੀ ਸਾਹਿਬਾਂ ਨੂੰ ਚਾਬੀਆਂ ਦੇਣੀਆਂ ਆ। ਤੁਹਾਨੂੰ ਚਾਬੀਆਂ ਦੇ ਵੀ ਦਿਖਾ ਵੀ ਰਿਹਾ ਵੀ ਚਾਬੀਆਂ ਫੜਾਓ।
ਤੇ ਇਹਨਾਂ ਦੀਆਂ ਜਿਹੜੀਆਂ ਕਿਸ਼ਤਾਂ ਨਹੀਂ ਜੀ ਸਾਥੋਂ ਪੂਰੀਆਂ ਹੋ ਰਹੀਆਂ। ਚਾਬੀਆਂ ਨੇ ਧੌਲੇ ਤੋਂ ਆ, ਮਹਿਲ ਕਲਾਂ ਤੋਂ ਆ, ਬਰਨਾਲੇ ਤੋਂ ਆ, ਤਪੇ ਤੋਂ ਆ, ਬਹੁਤ ਦੂਰੋਂ ਦੂਰੋਂ ਜਿੰਨੀਆਂ ਸਾਂਭ ਲਓ ਜੀ। ਇਹਨਾਂ ਦੇ ਜਿਹੜੀਆਂ ਕਿਸ਼ਤਾਂ ਜੀ ਫਿਰ ਉਹ ਗਵਰਨਮੈਂਟ ਭਰ ਲਈ ਜੀ। ਦੇਖੋ, ਕੰਮ ਹੈ ਨਹੀਂ, ਕੰਮ ਹੈ ਨਹੀਂ। ਅਸੀਂ ਕਿਸ਼ਤਾਂ ਭਰੀਏ ਕਿ ਅਸੀਂ ਚਲਾਨ ਭਰੀਏ? ਸਾਡੇ ਜੇ ਗੱਡੀ ਦਾ ਡਾਲਾ ਖੁੱਲ੍ਹਾ ਤਾਂ ਸਾਨੂੰ ਜੀ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਜੁਰਮਾਨਾ, ਘੱਟੋ ਘੱਟ ਚਾਰ ਸੌ ਦੀ ਚਾਬੀ ਹੈ ਜੀ ਇਸ ਟਾਈਮ। ਇਹ ਸਾਹਿਬ ਨਹੀਂ ਆਉਂਦੇ ਜੀ। ਡੀਸੀ ਸਾਹਿਬਾਂ ਨੂੰ ਅਸੀਂ ਬਾਕਾਇਦਾ ਕਾਨੂੰਨ ਦੇ ਮੁਤਾਬਕ ਮੰਗ ਪੱਤਰ ਦਿੱਤੇ ਆ ਪਹਿਲਾਂ, ਸੋ ਉਹਨਾਂ ਦੇ ਅਗੇਂਸਟ ਹੀ ਅਸੀਂ ਚੱਲ ਰਹੇ ਹਾਂ। ਜਿੰਨਾ ਚਿਰ ਸਾਹਿਬ ਨਹੀਂ ਆਉਂਦੇ, ਓਨਾ ਚਿਰ ਅਸੀਂ ਇੱਥੇ ਹੀ ਖੜ੍ਹੇ ਹਾਂ।
ਜੀ ਨਵਦੀਪ ਸਿੰਘ ਨਵੀ, ਸੂਬਾ ਕਮੇਟੀ ਮੈਂਬਰ, ਆਲ ਪੰਜਾਬ। ਸਰ, ਤੁਹਾਨੂੰ ਪਤਾ ਹੀ ਹੈ ਜੀ, ਜੋ ਕਮਰਸ਼ੀਅਲ ਗੱਡੀਆਂ ਦਾ ਕੰਮ ਆ ਉਹ ਤਾਂ ਬਿਲਕੁਲ ਖਤਮ ਹੀ ਹੋ ਗਿਆ, ਜਗਾੜੂ ਰੇਹੜੀਆਂ ਮੋਟਰਸਾਈਕਲਾਂ ਨੇ ਕਰਤਾ। ਉਸ ਤੋਂ ਬਾਅਦ ਜੀ ਤੁਸੀਂ ਐਂ ਦੇਖੋ, ਚਾਰ ਫੁੱਟ ਦੀ ਰੇਹੜੀ ਹੁੰਦੀ ਆ, ਵੀਹ ਬਾਈ ਫੁੱਟ, ਤੇਈ ਫੁੱਟ ਤੱਕ ਉਹ ਲੈਂਥਾਂ ਪਾ ਕੇ ਐਕਸੀਡੈਂਟ ਦਾ ਕਾਰਨ ਬਣਦੇ ਨੇ। ਤੇ ਜੋ ਸਾਡੇ ਪਿਕਅਪ ਹਾਥੀਆਂ ਨੇ, ਇਹਦਾ ਟੈਕਸ ਵੀ ਸੱਠ ਹਜ਼ਾਰ ਰੁਪਇਆ ਮਹੀਨਾ ਚੱਲ ਰਿਹਾ ਜੀ ਪਿਕਅਪ ਦਾ, ਸਾਲ ਦਾ ਸੋਰੀ। ਤੇ ਤੁਸੀਂ ਐਂ ਦੇਖੋ ਜੀ, ਕਿੱਥੋਂ ਪੂਰੇ ਕਰਾਂਗੇ? ਉਸ ਤੋਂ ਬਾਅਦ ਜੇ ਕੋਈ ਡਾਲਾ ਖੁੱਲ੍ਹ ਗਿਆ ਜਾਂ ਓਵਰ ਹਾਈਟ ਆ, ਓਵਰ ਲੈਂਥ ਆ, ਵੀਹ ਚਾਲੀ ਹਜ਼ਾਰ ਦਾ ਉਹ ਚਲਾਨ ਜੀ। ਸੋ ਇਸ ਕਰਕੇ ਹੀ ਅਸੀਂ ਅੱਕੇ ਪਏ ਹਾਂ, ਨਾ ਹੀ ਕਿਸ਼ਤਾਂ ਭਰੀਆਂ ਜਾਂਦੀਆਂ ਨੇ, ਨਾ ਹੀ ਸਾਡੇ ਤੋਂ ਖਰਚੇ ਪੂਰੇ ਹੁੰਦੇ ਨੇ। ਇਸ ਕਰਕੇ ਹੀ ਅਸੀਂ ਗੱਡੀਆਂ ਇੱਥੇ ਡੀਸੀ ਸਾਹਿਬ ਨੂੰ ਵੀ ਸੌਂਪਣ ਆਏ ਹਾਂ। ਇੱਕ ਵੀ ਘੱਟੋ ਘੱਟ ਗਿਆਰਾਂ ਲੱਖ ਰੁਪਏ ਦੀ ਪਿਕਅਪ ਆ ਜੀ, ਢਾਈ ਤਿੰਨ ਲੱਖ ਰੁਪਏ ਉਹ 'ਤੇ ਵਿਆਜ ਪੈਂਦਾ ਜੀ, ਘੱਟੋ ਘੱਟ ਵੀਹ ਬਾਈ ਹਜ਼ਾਰ ਰੁਪਈਆ ਕਿਸ਼ਤ ਬਣਦੀ ਹੈ ਜੀ। ਇੰਡੀਆ ਪਰਮਿਟ ਪਾਉਣਾ ਪੈਂਦਾ ਵੀਹ ਹਜ਼ਾਰ ਦਾ ਜੀ, ਬਾਈ ਤੇਈ ਹਜ਼ਾਰ ਦਾ ਬੀਮਾ ਜੀ। ਉਸ ਤੋਂ ਬਾਅਦ ਪੰਜਾਬ ਦਾ ਟੈਕਸ ਅੱਠ ਹਜ਼ਾਰ ਰੁਪਈਆ ਅਲੱਗ, ਜੋ ਇੱਕ ਸਾਲ ਦਾ ਅਸੀਂ ਇਕੱਠਾ ਭਰਦੇ ਹਾਂ। ਜਗਾੜੂ ਤਾਂ ਜੀ ਤੀਹ ਹਜ਼ਾਰ 'ਚ ਆ ਜਾਂਦਾ ਜੀ, ਜੜੂ ਆ ਜਾਂਦਾ ਜੀ, ਉਹ ਸਾਡੇ ਨਾਲੋਂ ਡਬਲ ਕਮਾਈ ਕਰ ਰਹੇ ਨੇ ਜੀ। ਦਾ ਕਾਰਨ ਬਣਦੇ ਨੇ ਜੀ, ਕਿਉਂਕਿ ਹੁਣ ਤੁਸੀਂ ਐਂ ਦੇਖੋ ਜੀ, ਜੋ ਹਾਥੀ ਦਾ ਜਾਂ ਪਿਕਅਪ ਦਾ ਸੱਤ ਅੱਠ ਕੁਆਂਟਲ ਹਾਥੀ ਪਾਸ ਕਰਦਾ, ਉਹ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕੁਆਂਟਲ ਲੈ ਜਾਂਦੇ ਨੇ ਜੀ ਉਹਦੇ ਹ- ਆਪਣੇ ਜਗਾੜੂ ਤੇ ਜੀ।
ਅੱਜ ਜੀ ਅ, ਜਿਹੜੇ ਪਿਕਅਪ ਯੂਨੀਅਨ ਨੇ ਉਹ ਮੇਰੇ ਕੋਲ ਪੇਸ਼ ਹੋਏ ਸੀ। ਇਹਨਾਂ ਦੀ ਇਹੀ ਕਹਿਣਾ ਸੀ, ਜਿਹੜੇ ਰੇਡੀਆ ਰੇਡੀਆ ਨੇ ਤੇ ਜੁਗਾੜੀ ਰੇਹੜੀ ਨੇ, ਉਹਨਾਂ ਦੇ ਖਿਲਾਫ ਕੋਈ ਪ੍ਰਸ਼ਾਸਨ ਲੈਵਲ ਤੇ ਕਾਰਵਾਈ ਨਹੀਂ ਹੋ ਰਹੀ ਤੇ ਉਹਨਾਂ ਦੇ ਹੋਰ ਵੀ ਇੱਕ ਦੋ ਮੁੱਦੇ ਸੀ ਤੇ ਇਹ ਸਾਡੇ ਧਿਆਨ 'ਚ ਲਿਆ ਹੈ ਤੇ ਮੈਂ ਪੁਲਿਸ ਮਹਿਕਮੇ ਤੇ ਟਰਾਂਸਪੋਰਟ ਮਹਿਕਮੇ ਨੂੰ ਮੈਂ ਹਦਾਇਤ ਕਰਤਾ ਕਿ ਉਹਦੇ ਕਾਨੂੰਨ ਦੇ ਮੁਤਾਬਿਕ ਜਿਹੜੀ ਬਣਦੀ ਕਾਰਵਾਈ ਹੈ ਆਪਾਂ ਉਹਨਾਂ ਦੇ ਖਿਲਾਫ ਕਰਾਈ ਤੇ ਉਹ ਵੀ ਤਸੱਲੀ ਹੋ ਕੇ ਗਏ ਨੇ ਤੇ ਉਮੀਦ ਹੈ ਕਿ ਆਪਣੇ ਨਾਲ ਰਲ ਕੇ ਉਹ ਕੰਮ ਕਰਨਗੇ ਤੇ ਜਿੱਥੇ ਕਿਤੇ ਉਹਨਾਂ ਨੂੰ ਇਸ਼ੂ ਆ ਰਹੇ, ਪ੍ਰਸ਼ਾਸਨ ਉਹਨਾਂ ਦੇ ਨਾਲ ਹੀ ਨੇ ਤੇ ਅਸੀਂ ਉਹ ਰਿਜ਼ੋਲਵ ਕਰਾਵਾਂਗੇ।